ਇਹ ਅੱਜ ਦੀ ਜਿਹੜੀ ਕਾਨਫਰੰਸ ਹੈ, ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾਂ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ HDFC bank, ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਟਲ ਦੀ ਨੋਕ ਤੇ ਜੋ ਹੈ ਬੈਂਕ ਚੋਂ 3,96,000 ਰੁਪਏ ਦੀ ਜਿਹੜੀ ਹੈ ਉਹ ਲੁੱਟ ਕੀਤੀ ਸੀ। ਸਾਡੇ ਵੱਲੋਂ ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਮਦਦ ਦੇ ਨਾਲ ਸਾਡੇ CIA staff ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਐਫਰਟਸ ਕਰਕੇ ਇਸ ਕੇਸ ਨੂੰ ਟਰੇਸ ਕੀਤਾ ਹੈ। ਇਹ ਸਾਰੀ ਅੱਜ ਦੀ ਕਾਨਫਰੰਸ ਉਸ ਸੰਦਰਭ 'ਚ ਰੱਖੀ ਗਈ ਹੈ। ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ HDFC ਦੀ ਇਹ ਨਵਾਂ ਪਿੰਡ ਜਿਹੜੀ ਬ੍ਰਾਂਚ ਸੀ, ਉੱਥੇ ਦੋ ਨੌਜਵਾਨ ਜਿਹੜੇ ਹੈ ਉਹ ਇੱਕ ਗੱਡੀ ਤੇ ਆਉਂਦੇ ਹੈ, ਆਪਣਾ ਮੂੰਹ ਬੰਨ੍ਹ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਹੈ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 3,96,000 ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉੱਥੋਂ ਉਹ ਲੁੱਟ ਕੇ ਲੈ ਕੇ ਜਾਂਦੇ। ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਜੰਡਿਆਲੇ ਦਰਜ ਹੁੰਦਾ ਹੈ। FIR number 327 ਉਸੇ ਦਿਨ 20 ਤਰੀਕ ਨੂੰ ਇਹ ਦਰਜ ਹੋਈ ਹੈ। ਉਸ ਤੋਂ ਇਲਾਵਾ ਜਿਹੜੀ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ SPD ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਹੈ ਦੋ ਵੱਖੋ ਵੱਖਰੀਆਂ ਟੀਮਾਂ, ਜਿਨ੍ਹਾਂ ਦੇ ਵਿੱਚ CIA staff, special branch ਅਤੇ ਥਾਣੇ ਜੰਡਿਆਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਲ ਸਨ, ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਹੈ ਕੀਤੇ ਗਏ। ਤੇ ਪਿਛਲੇ 2 ਦਿਨਾਂ ਦੇ ਵਿੱਚ ਜੋ ਸਾਡੇ ਵੱਲੋਂ ਇਹ ਕਾਮਯਾਬੀ ਹਾਸਲ ਕੀਤੀ ਗਈ ਹੈ, ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ, ਲਵਪ੍ਰੀਤ ਸਿੰਘ ਪੁੱਤਰ ਮਿਹਰ ਸਿੰਘ, ਜੋ ਕਿ ਪਿੰਡ ਸਰਹਾਲੀ ਖੁਰਦ ਦਾ ਹੈ, ਇਹ ਤਰਨਤਾਰਨ ਦਾ ਵਾਸੀ ਹੈ। ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗੁਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ, ਇਹ ਪਿੰਡ ਕੱਲਾ ਜ਼ਿਲ੍ਹਾ ਤਰਨਤਾਰਨ ਦਾ ਉੱਥੋਂ ਦਾ ਰਿਹਾਇਸ਼ੀ ਹੈ। ਇਹ ਦੋਨੋਂ ਵਿਅਕਤੀ ਜਿਹੜੇ ਹੈ ਇੱਕ ਫੀਗੋ ਕਾਰ ਤੇ ਆਏ ਸਨ, ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਪਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ। ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟਡੀ 'ਚ ਲਏ ਗਏ ਨੇ। ਪੰਜ ਜਿੰਦਾ ਰੌਂਦ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਤੇ ਇਸ ਤੋਂ ਇਲਾਵਾ ਜਿਹੜੇ 3,96,000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ, ਉਸ ਦੇ ਬਾਰੇ ਤਫਸੀਲ ਇਸ ਤਰ੍ਹਾਂ ਹੈ ਕਿ 1 ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੇ 1,23,000 ਜਿਹੜੇ ਰੁਪਏ ਸੀਗੇ ਉਹ ਬੈਂਕ 'ਚ ਜਮ੍ਹਾਂ ਕਰਾਏ ਸੀ, ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ, ਉਹ ਵੀ ਜਿਹੜੇ ਹੈ ਅਸੀਂ ਬੈਂਕ ਨੂੰ ਅਸੀਂ ਲਿਖ ਕੇ ਦੇ ਰਹੇ ਹਾਂ ਕਿ ਉਹ ਜਿਹੜੇ ਅਕਾਊਂਟ ਜਿਹੜਾ ਫਰੀਜ਼ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਹੈ ਅਸੀਂ ਉਹ ਰਿਕਵਰ ਕਰਾਂਗੇ। ਇਸ ਤੋਂ ਇਲਾਵਾ ਲਵਪ੍ਰੀਤ ਸਿੰਘ ਨੇ 1,20,000 ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ, ਉਹਦੇ ਪੈਸੇ ਦਿੱਤੇ ਸੀ, ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ। ਤੇ ਇੱਕ 50,000 ਦੀ ਜਿਹੜੀ ਟਰਾਲੀ ਖਰੀਦੀ ਸੀ, ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਹੈ ਉਹ ਰਿਕਵਰ ਕੀਤੇ ਹੈ।
ਇਸ ਤੋਂ ਇਲਾਵਾ ਜਿਹੜਾ ਗੁਰਨੂਰ ਇਹਦਾ ਸਾਥੀ ਹੈ, ਉਹਦੇ ਕੋਲੋਂ ਇਹਨਾਂ ਨੇ 30,000 ਦਾ ਇੱਕ ਫੋਨ ਵੀ ਖਰੀਦਿਆ ਤੇ ਇੱਕ 15,000 ਰੁਪਏ ਜਿਹੜੇ ਇਹਨੇ ਉਧਾਰ ਜਿਹੜੇ ਹੈ ਉਹ ਕਿਸੇ ਨੂੰ ਦਿੱਤੇ ਹੋਏ ਸੀ, ਉਹਦਾ ਇਹਨੇ 15,000 ਰੁਪਏ ਜਿਹੜੇ ਉਹ ਵਾਪਸ ਕੀਤੇ ਨੇ। ਤੇ 10 ਤੋਂ 13,000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ, ਉਹਨਾਂ ਨੇ ਛੋਟੀ ਛੋਟੀ ਕਿਤੇ ਨਾ ਕਿਤੇ ਖਰਚੀ ਹੈ, ਉਹਦੀ ਵੀ ਡਿਟੇਲਸ ਜਿਹੜੀਆਂ ਅਸੀਂ ਇਕੱਠੀਆਂ ਕਰ ਰਹੇ ਹਾਂ। ਸੋ ਇਸ ਤਰੀਕੇ ਨਾਲ CIA staff Amritsar police ਦਿਹਾਤੀ ਜੋ ਤੇ ਨਾਲ ਥਾਣਾ ਜੰਡਿਆਲਾ ਦੀ ਪੁਲਿਸ ਵੱਲੋਂ ਜਿਹੜਾ ਇੱਕ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜਾਏਗੀ। ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ, ਜਿੰਦਾ ਰੌਂਦ, ਗੱਡੀ ਅਤੇ ਇਹਨਾਂ ਦੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋਏ।
ਸਰ, ਕ੍ਰਿਮੀਨਲ ਰਿਕਾਰਡ ਵੀ ਹੈ?
ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ, ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਫਿਰ ਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੁੰਦੇ ਆ, ਪਾਇਸ ਚੋਂ ਜਾਂ ਉਹਨਾਂ 'ਚ ਕਿਤੇ ਐਂਟਰੀ ਨਹੀਂ ਹੁੰਦੀ, ਅਸੀਂ ਉਹ ਵੀ ਥਾਣੇ ਵਾਈਜ਼ ਜਿਹੜਾ ਇਹਨਾਂ ਦੇ ਥਾਣੇ ਤੋਂ ਅਸੀਂ ਉਹ ਪਤਾ ਕਰਵਾ ਰਹੇ ਹਾਂ।
ਵੈਪਨ ਇਲੀਗਲ?
ਜਿਹੜਾ ਇਹ ਵੈਪਨ ਹੈ, ਜੋ ਸਾਨੂੰ ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹਦੇ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੈ। ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਸ ਮੰਗਵਾਇਆ, ਅਸੀਂ ਉਹ ਚੈੱਕ ਕਰਾਂਗੇ ਵਾਕਈ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ।
ਸਰ, ਇਹਨਾਂ ਨੇ ਲੁੱਟ
ਇਹ 20s 'ਚ ਨੇ ਜੀ।
ਸਰ, ਇਹਨਾਂ ਨੇ ਲੁੱਟ ਕੀਤੀ ਕਿਉਂ? ਕਿਉਂਕਿ ਇਹ ਤੋਂ ਪਹਿਲਾਂ
ਬੇਸਿਕਲੀ ਇਹਨਾਂ ਨੂੰ ਇਹ ਸੀਗਾ ਕਿ ਉਹ ਲੁੱਟ ਦੇ ਨਾਲ ਜਿਹੜਾ ਹੈਗਾ ਫਰਦਰ, ਕਿਉਂਕਿ ਜਿਵੇਂ ਇਹ ਕਰਜ਼ਈ ਸੀਗੇ, ਜੋ ਇਹਨਾਂ ਨੇ ਤੁਸੀਂ ਦੇਖੋ ਘੋੜੀ ਖਰੀਦਣਾ, ਫੋਨ ਖਰੀਦਣਾ, 30,000 ਦਾ ਇਹਨਾਂ ਨੇ ਫੋਨ ਖਰੀਦਿਆ, 1,20,000 ਦੇ ਕਰੀਬਨ ਜੋ ਇਹਨਾਂ ਨੇ ਘੋੜੀ ਲੈਣ ਲਈ ਪੇਮੈਂਟ ਕੀਤੀ। ਸੋ ਕਿਤੇ ਨਾ ਕਿਤੇ ਸ਼ੌਂਕ ਤੇ ਕਿਤੇ ਨਾ ਕਿਤੇ ਜਿਹੜੀ ਉਧਾਰੀ ਸੀਗੀ ਤੇ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਠੇਕੇ ਦੇ ਪੈਸੇ ਜਿਹੜੇ ਆ ਉਹ ਵਾਪਸ ਕਰਨੇ ਸੀਗੇ, ਸੋ ਉਧਾਰ ਵੀ ਇਹਨਾਂ ਤੇ ਹੈਗਾ ਸੀ। ਉਸ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਡੇ ਟੂ ਡੇ ਜੋ ਵੀ ਇਹਨਾਂ ਦੇ ਸ਼ੌਂਕ ਨੇ ਉਹਨਾਂ ਨੂੰ ਪੂਰੀ ਕਰਨ ਵਾਸਤੇ ਜਿਹੜੇ ਇਹਨਾਂ ਨੇ ਪੈਸੇ।
ਸਰ, ਇਹ ਸਾਰੇ ਚੰਗੀ ਫੈਮਿਲੀ ਤੋਂ ਬਿਲੋਂਗ ਕਰਦੇ ਆ, ਇਹਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ। ਸਰ, ਕਿਸ ਕਰਕੇ ਇਹ ਲੁੱਟ ਕਰਦੇ?
ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ, ਅਸੀਂ ਉਹ ਚੈੱਕ ਕਰ ਰਹੇ ਹਾਂ ਮਾਈਨਿਊਟਲੀ। ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮੰਤਵ ਕੀ ਸੀ, ਕਿਉਂਕਿ ਗੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਇਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੇਕੀ ਕੀਤੀ, ਕਿਵੇਂ ਇਹਨਾਂ ਨੇ ਸਪੌਟ ਨੂੰ ਚੂਜ਼ ਕੀਤਾ, ਇਹ ਸਾਰੇ ਜਿਹੜੇ ਕੁਐਸਚਨਸ ਨੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਇਹ ਸਾਹਮਣੇ ਉਹਨਾਂ ਦੇ ਆਨਸਰ ਜਿਹੜੇ ਆ ਅਸੀਂ ਇਹ ਲਵਾਂਗੇ।
ਕਾਫੀ ਦੂਰ ਦਾ ਏਰੀਆ ਪੈਂਦਾ, ਪਰ ਇਸੇ ਬੈਂਕ ਨੂੰ ਕਿਉਂ ਚੁਣਿਆ? ਕੋਈ ਸਿਕਿਉਰਿਟੀ ਘੱਟ ਸੀ ਜਾਂ ਕੋਈ ਇੱਥੇ ਵੀ ਨੋਨ ਸੀ?
ਜੀ ਬਿਲਕੁਲ ਜੀ, ਇਹ ਬੜਾ ਕਿਉਂਕਿ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਟੈਨਿਓਰ 'ਚ ਇਹ ਤੀਜੀ ਜੋ ਹੈਗੀ ਹੈ ਮੈਂ ਇਸ ਬੈਂਕ ਦੀ ਲੁੱਟ ਦੀ ਇੱਥੇ ਇਹ ਵਾਰਦਾਤ ਦੇਖੀ ਹੈ, ਜਿਹਦੇ ਵਿੱਚ ਮੇਰੇ ਆਉਣ ਤੇ ਹੀ ਮੈਂ ਬੈਂਕ ਮੈਨੇਜਰਸ ਨਾਲ, ਉਹਨਾਂ ਦੇ ਆਫੀਸ਼ੀਅਲਸ ਦੇ ਨਾਲ, ਕਰੀਬਨ 275 ਆਫੀਸ਼ੀਅਲ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਸੀ। ਸਾਡੇ ਐਸਪੀਡੀ ਸਾਹਿਬ, ਐਸਪੀ ਹੈੱਡਕੁਆਰਟਰ ਸਾਹਿਬ ਉਹ ਵੀ ਨਾਲ ਸਨ। ਅਸੀਂ ਉਹਨਾਂ ਨੂੰ ਬੈਂਕਸ ਦੀ ਸਿਕਿਉਰਿਟੀ ਸੰਬੰਧੀ ਬੜਾ ਸੈਂਸਿਟਾਈਜ਼ ਕੀਤਾ ਸੀ, ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਜਿਵੇਂ ਕੋਈ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ, ਕੋਈ ਵੱਡੀ ਬ੍ਰਾਂਚ ਹੁੰਦੀ ਹੈ, ਸਕੇਲ 3 ਹੁੰਦੀ ਹੈ, ਉੱਥੇ ਹੀ ਇਹਨਾਂ ਦੇ ਸਿਕਿਉਰਿਟੀ ਗਾਰਡਸ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ ਤੇ ਛੋਟੀ ਬ੍ਰਾਂਚਸ ਦੇ ਵਿੱਚ ਕੋਈ ਐਦਾਂ ਦੀ ਸਿਕਿਉਰਿਟੀ ਗਾਰਡਸ ਦੀ ਪ੍ਰੋਵੀਜ਼ਨ ਨਹੀਂ ਹੁੰਦੀ। ਪਰ ਸਾਡੇ ਵੱਲੋਂ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ, ਕਿਉਂਕਿ ਉੱਥੇ ਕੈਸ਼ ਦੀ ਡੇਲੀ ਟ੍ਰਾਂਜੈਕਸ਼ਨਸ ਹੁੰਦੀਆਂ ਨੇ, ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉੱਥੋਂ ਕਢਵਾਉਣ ਵੀ ਆਉਂਦੇ ਨੇ, ਸੋ ਕਿਤੇ ਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੇ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ, ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦੋਬਸਤ ਕਰੋ। ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ। ਡਿਸਪਾਈਟ ਦਾ ਫੈਕਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ, ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਹੈ, but it will take some time. But ਸਾਡੇ ਵੱਲੋਂ ਬਾਰ-ਬਾਰ ਇਹਨਾਂ ਨੂੰ ਜਿਹੜੀ ਹੈ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਦੀ ਸਿਕਿਉਰਿਟੀ ਵਾਸਤੇ ਕੋਈ ਨਾ ਕੋਈ ਸਿਕਿਉਰਿਟੀ ਦੇ ਬੰਦੋਬਸਤ ਜ਼ਰੂਰ ਕਰੋ ਤੇ ਕੀਤੇ ਜਾਣੇ ਵੀ ਚਾਹੀਦੇ।
ਸਰ, ਇਹ ਬੈਂਕ 'ਚ ਪੈਸਾ ਇੰਨਾ ਹੀ ਸੀ ਕਿ ਹੋਰ ਵੀ ਸੀ?
ਫਿਲਹਾਲ ਜੀ ਸਾਡੇ ਸਾਹਮਣੇ ਗੱਲ ਆਈ ਹੈ ਕਿ 3,96,000, ਕਿਉਂਕਿ ਦੋ ਤਿੰਨ ਕਾਊਂਟਰਸ ਤੋਂ ਇਹ ਫੜ ਕੇ ਲੈ ਕੇ ਗਏ ਨੇ, ਤੇ ਸਾਰੀ ਦੀ ਜਿਹੜੀ ਸਾਰੀ ਅਮਾਉਂਟ ਜਿਹੜੀ ਇਕੱਠੀ ਹੋਈ ਹੈ, ਉਹ 3,96,000 ਸੀ। ਇਸ ਤੋਂ ਇਲਾਵਾ ਥੋੜੀ ਬਹੁਤ ਹੋਰ ਹੋ ਸਕਦੀ ਹੈ। ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਉਹਨੂੰ ਔਨ ਰਿਕਾਰਡ ਲਿਖਿਆ।
ਸਰ, ਘੋੜੀ ਖਰੀਦ ਦਾ ਸ਼ੌਂਕ ਹੀ ਸੀ ਘੋੜੀ ਦਾ ਕਿ ਕਿਸ ਤਰ੍ਹਾਂ ਸੀ?
ਫਿਲਹਾਲ ਤਾਂ ਇਹੀ ਸਾਹਮਣੇ ਆਇਆ ਕਿ ਘੋੜੀ ਜਿਹੜੀ ਹੈ ਇਹਨੇ ਘੋੜੀ ਦੀ ਪੇਮੈਂਟ ਵਾਸਤੇ ਦਿੱਤੀ ਹੈ। ਅਸੀਂ ਇਸ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਕਿ ਕਿੱਥੇ ਇਹਦੇ ਪਹਿਲਾਂ ਇਸ ਤਰੀਕੇ ਦੀ ਹੋਰ ਇਹਨੇ ਕੋਈ ਇਸ ਤਰੀਕੇ ਦੀ ਜਿਹੜਾ ਹੈ ਕੋਈ ਘੋੜੀਆਂ ਵਗੈਰਾ ਰੱਖੀਆਂ ਨੇ, ਕੋਈ ਇਸ ਤਰੀਕੇ ਦੇ ਸ਼ੌਂਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਕੀ ਸੀ, ਇਹ ਸਾਰਾ ਅਸੀਂ ਜਿਹੜਾ ਹੈ ਚੈੱਕ ਕਰ ਰਹੇ ਹਾਂ।
ਸਰ, ਜਿਹੜੀ ਆ ਕਾਰ ਹੈ ਜੀ, ਇਹ ਆਪਣੀ ਇਹਨਾਂ ਦੀ ਚੋਰੀ?
ਇਹ ਵੀ ਹਲੇ ਚੈੱਕ ਕਰ ਰਹੇ ਹਾਂ, ਕਿਉਂਕਿ ਕਾਗਜ਼ ਜਿਹੜੇ ਆ ਹਾਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਹੈ।
ਠੀਕ ਹੈ।
Thank you.